ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਤਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ, ਸਾਨੂੰ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਹੈ ਨਾ।
ਹੂੰ। ਇੱਥੇ ਆ।
ਇੱਥੇ ਗਾਵੇ ਵਾਹਵਾ ਹੈ। ਬੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ, ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਦੇ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਨੂੰ ਪਤਾ ਨਹੀਂ ਆਪਾਂ ਨੂੰ ਜੋ ਆਈ ਆਪ ਲੱਗੇ ਮੂੰਹ।
ਨਾ ਨਾਲੇ ਇਹ ਗੱਲ ਦਾ ਕੀ ਪਤਾ ਦੱਸ ਜਿਹੜਾ।
ਆਹ ਵੇਖੋ ਜੀ, ਪੈਸੇ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ।
ਹਾਂ।
500 ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ, ਸਾਨੂੰ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਹੈ ਨਾ।
ਹੂੰ। ਇੱਥੇ ਆ।
ਇੱਥੇ ਗਾਵੇ ਵਾਹਵਾ ਹੈ। ਬੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ, ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਦੇ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਇਹ ਤਸਵੀਰਾਂ ਦੇ ਵਿੱਚ ਤਾਂ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਕੀ ਜਿਹੜਾ ਕਾਰਾ ਕੀਤਾ ਹੋਇਆ ਹੈ, ਕਿਵੇਂ ਤੂੜੀ ਵਾਂਗ ਕੁੱਤਰੇ ਹੋਏ ਨੇ ਇਹ 5-500 ਦੇ ਨੋਟ। ਪਤਾ ਨਹੀਂ ਇਸ ਦੀ ਕੀਮਤ ਕਿੰਨੀ ਹੋਵੇਗੀ। ਕਿਸਾਨ ਨੇ ਤੂੜੀ ਬਣਾਉਂਦੇ ਸਮੇਂ ਤੂੜੀ ਦੇ ਵਿੱਚ ਹੀ ਇਹ ਕੁਤਰ ਦਿੱਤੇ ਤੇ ਜਿਹੜਾ ਮਸ਼ੀਨ ਚਲਾ ਰਿਹਾ ਸੀ ਉਸਨੇ ਦੱਸਿਆ ਵੀ ਨਹੀਂ ਕਿ ਇਸ ਦੇ ਵਿੱਚ ਨੋਟ ਨੇ। ਤਾਂ ਤੂੜੀ ਦੇ ਵਿੱਚ ਨੋਟਾਂ ਦੀ ਜਿਹੜੀ ਟੁਕੜੇ ਨੇ, ਇਹ ਉਹਨਾਂ ਦੀ ਵੱਡੀ ਗਿਣਤੀ ਹੈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਹੈਰਾਨ ਨੇ ਲੋਕ ਉੱਥੇ ਦੇ ਦੇਖ ਕੇ, ਜਦੋਂ ਪਤਾ ਲੱਗਦਾ ਹੈ ਕਿ ਤੂੜੀ ਦੀ ਤਰ੍ਹਾਂ ਹੀ ਨੋਟ ਜਿਹੜੇ ਨੇ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਤਬਦੀਲ ਹੋ ਚੁੱਕੇ ਨੇ। ਪਤਾ ਨਹੀਂ ਕਿੰਨੀ ਇਹਨਾਂ ਦੀ ਕੀਮਤ ਹੋਏਗੀ। 5-500 ਦੇ ਨੋਟ ਨੇ ਤੇ ਇਹ ਨੋਟ ਕਿੱਥੋਂ ਆਏ ਨੇ, ਇਸ ਦੇ ਬਾਰੇ ਕੋਈ ਅਜੇ ਪਤਾ ਨਹੀਂ ਲੱਗ ਸਕਿਆ। ਫਿਲਹਾਲ ਇਸ ਦੀ ਜਾਂਚ ਜਾਰੀ ਹੈ। ਤਾਂ ਕਿਵੇਂ ਦੇਖ ਲਓ, ਛਾਂਟ ਛਾਂਟ ਕੇ ਜਿਹੜਾ ਨੇ ਉਹ ਨੋਟ ਜਿਹੜੇ ਨੇ ਉਹਦੇ ਵਿੱਚੋਂ ਨਿਕਾਲੇ ਜਾ ਰਹੇ ਨੇ, ਨਿੱਕੇ ਨਿੱਕੇ ਟੁਕੜੇ ਇਸ ਦੇ ਹੋ ਚੁੱਕੇ ਨੇ, ਤਾਂ ਨਹੀਂ ਪਤਾ ਲੱਗ ਰਿਹਾ। ਤੇ ਇਹ ਵੀ ਕਹਿ ਰਹੇ ਨੇ ਕਿ ਅਸਲੀ ਹੈ ਕਿ ਨਕਲੀ ਹੈ, ਤਾਂ ਹੁਣ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ ਕਿ ਇਹ ਨੋਟ ਕਿੱਥੋਂ ਆਏ ਨੇ, ਕਿੰਨੀ ਇਹਨਾਂ ਦੀ ਜਿਹੜੀ ਹੈ ਕਾਊਂਟ ਹੈ, ਕਿੰਨਾ ਕੀਮਤ ਹੈਗੀ ਹੈ ਤੇ ਇਹ ਅਸਲੀ ਨੇ ਕਿ ਨਕਲੀ। ਤਾਂ ਦੇਖ ਸਕਦੇ ਹੋ ਤੁਸੀਂ ਤੂੜੀ ਬਣਾਉਂਦੇ ਸਮੇਂ ਕਿਸ ਤਰੀਕੇ ਦੇ ਨਾਲ 5-500 ਦੇ ਨੋਟ ਜਿਹੜੇ ਨੇ ਉੱਥੇ ਖਿਲਾਰੇ ਪਏ ਨੇ। ਇੰਨਾ ਢੇਰ ਲੱਗ ਗਿਆ, ਤੂੜੀ ਦੀ ਤਰ੍ਹਾਂ ਹੀ ਉਹਨਾਂ ਦੇ ਛੋਟੇ-ਛੋਟੇ ਜਿਹੜੇ ਨੇ ਟੁਕੜੇ ਹੋ ਚੁੱਕੇ ਨੇ। ਇੱਕ ਵਾਰ ਦੁਬਾਰਾ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
500 ਦੇ ਨੋਟ ਹੀ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਹੀ ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ, ਗੱਲ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਨਾ
ਹੂੰ। ਇੱਥੇ ਆ।
ਇੱਥੇ ਗਾਵੇ ਵਾਹਵਾ ਹੈ, ਬੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਦੇ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਂ ਪਤਾ ਨਹੀਂ ਆਪਾਂ ਨੂੰ ਜੋ ਆਈ ਆ ਜਿਹੜਾ
ਇਹ ਕੂਲਰ ਘਰੋਂ ਕੱਲਾ ਆਇਆ ਹੈ।
ਤਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਹੀ ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ, ਗੱਲ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਨਾ
ਹੂੰ। ਇੱਥੇ ਆ।
ਇੱਥੇ ਗਾਵੇ ਵਾਹਵਾ ਹੈ, ਬੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਦੇ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਂ ਪਤਾ ਨਹੀਂ ਆਪਾਂ ਨੂੰ ਜੋ ਆਈ ਆ ਜਿਹੜਾ ਮੂੰਹ।
ਇਹ ਕੂਲਰ ਘਰੋਂ ਕੱਲਾ ਆਇਆ ਹੈ।
ਆਹ ਵੇਖੋ ਜੀ, ਪੈਸੇ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਹੀ ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ, ਗੱਲ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ।
ਵਾਹਵਾ ਨਾ।
ਹੂੰ।
ਇੱਥੇ ਗਾਵੇ ਵਾਹਵਾ ਹੈ, ਬੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਇਹ ਤਸਵੀਰਾਂ ਦੇ ਵਿੱਚ ਤਾਂ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਕੀ ਜਿਹੜਾ ਕਾਰਾ ਕੀਤਾ ਹੋਇਆ ਹੈ, ਕਿਵੇਂ ਤੂੜੀ ਵਾਂਗ ਕੁੱਤਰੇ ਹੋਏ ਨੇ ਇਹ 5-500 ਦੇ ਨੋਟ। ਪਤਾ ਨਹੀਂ ਇਸ ਦੀ ਕੀਮਤ ਕਿੰਨੀ ਹੋਵੇਗੀ। ਕਿਸਾਨ ਨੇ ਤੂੜੀ ਬਣਾਉਂਦੇ ਸਮੇਂ ਤੂੜੀ ਦੇ ਵਿੱਚ ਹੀ ਇਹ ਕੁੱਤਰ ਦਿੱਤੇ ਤੇ ਜਿਹੜਾ ਮਸ਼ੀਨ ਚਲਾ ਰਿਹਾ ਸੀ ਉਸਨੇ ਦੱਸਿਆ ਵੀ ਨਹੀਂ ਕਿ ਇਸ ਦੇ ਵਿੱਚ ਨੋਟ ਨੇ। ਤਾਂ ਤੂੜੀ ਦੇ ਵਿੱਚ ਨੋਟਾਂ ਦੀ ਜਿਹੜੀ ਟੁਕੜੇ ਨੇ, ਇਹ ਉਹਨਾਂ ਦੀ ਵੱਡੀ ਗਿਣਤੀ ਹੈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਹੈਰਾਨ ਨੇ ਲੋਕ ਉੱਥੇ ਦੇ ਦੇਖ ਕੇ, ਜਦੋਂ ਪਤਾ ਲੱਗਦਾ ਹੈ ਕਿ ਤੂੜੀ ਦੀ ਤਰ੍ਹਾਂ ਹੀ ਨੋਟ ਜਿਹੜੇ ਨੇ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਤਬਦੀਲ ਹੋ ਚੁੱਕੇ ਨੇ। ਪਤਾ ਨਹੀਂ ਕਿੰਨੀ ਇਹਨਾਂ ਦੀ ਕੀਮਤ ਹੋਏਗੀ। 5-500 ਦੇ ਨੋਟ ਨੇ ਤੇ ਇਹ ਨੋਟ ਕਿੱਥੋਂ ਆਏ ਨੇ ਇਸ ਦੇ ਬਾਰੇ ਕੋਈ ਅਜੇ ਪਤਾ ਨਹੀਂ ਲੱਗ ਸਕਿਆ। ਫਿਲਹਾਲ ਇਸ ਦੀ ਜਾਂਚ ਜਾਰੀ ਹੈ। ਤਾਂ ਕਿਵੇਂ ਦੇਖ ਲਓ, ਛਾਂਟ ਛਾਂਟ ਕੇ ਜਿਹੜਾ ਨੇ ਉਹ ਨੋਟ ਜਿਹੜੇ ਨੇ ਉਹਦੇ ਵਿੱਚੋਂ ਨਿਕਾਲੇ ਜਾ ਰਹੇ ਨੇ, ਨਿੱਕੇ ਨਿੱਕੇ ਟੁਕੜੇ ਇਸ ਦੇ ਹੋ ਚੁੱਕੇ ਨੇ, ਤਾਂ ਨਹੀਂ ਪਤਾ ਲੱਗ ਰਿਹਾ। ਤੇ ਇਹ ਵੀ ਕਹਿ ਰਹੇ ਨੇ ਕਿ ਅਸਲੀ ਹੈ ਕਿ ਨਕਲੀ ਹੈ, ਤਾਂ ਹੁਣ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ ਕਿ ਇਹ ਨੋਟ ਕਿੱਥੋਂ ਆਏ ਨੇ, ਕਿੰਨੀ ਇਹਨਾਂ ਦੀ ਜਿਹੜੀ ਹੈ ਕਾਊਂਟ ਹੈ, ਕਿੰਨਾ ਕੀਮਤ ਹੈਗੀ ਹੈ ਤੇ ਇਹ ਅਸਲੀ ਨੇ ਕਿ ਨਕਲੀ। ਤਾਂ ਦੇਖ ਸਕਦੇ ਹੋ ਤੁਸੀਂ ਤੂੜੀ ਬਣਾਉਂਦੇ ਸਮੇਂ ਕਿਸ ਤਰੀਕੇ ਦੇ ਨਾਲ 5-500 ਦੇ ਨੋਟ ਜਿਹੜੇ ਨੇ ਉੱਥੇ ਖਿਲਾਰੇ ਪਏ ਨੇ। ਇੰਨਾ ਢੇਰ ਲੱਗ ਗਿਆ, ਤੂੜੀ ਦੀ ਤਰ੍ਹਾਂ ਹੀ ਉਹਨਾਂ ਦੇ ਛੋਟੇ ਛੋਟੇ ਜਿਹੜੇ ਨੇ ਟੁਕੜੇ ਹੋ ਚੁੱਕੇ ਨੇ। ਇੱਕ ਵਾਰ ਦੁਬਾਰਾ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
500 ਦੇ ਨੋਟ ਹੀ ਉਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਹੀ, ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ ਦਾ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਨਾ।
ਹੂੰ।
ਇੱਥੇ ਗਾਵੇ ਵਾਹਵਾ ਹੈ, ਬੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਂ ਪਤਾ ਨਹੀਂ ਆਪਾਂ ਨੂੰ ਜੋ ਆਈ ਆ ਜਿਹੜਾ।
ਘਰੋਂ ਕੱਲਾ ਆਇਆ ਹੈ।
ਤਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ ਗੱਲ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਹੈ ਨਾ।
ਹੂੰ। ਇੱਥੇ ਆ।
ਇੱਥੇ ਗਾਵੇ ਵਾਹਵਾ ਹੈ। ਵੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਦੇ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਂ ਪਤਾ ਨਹੀਂ ਕੀ ਪਤਾ ਆਪਾਂ ਨੂੰ ਜੋ ਆਈ ਆ ਜਿਹੜਾ।
ਆਹ ਵੇਖੋ ਜੀ, ਪੈਸੇ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ।
ਹਾਂ।
500 ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ ਗੱਲ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਹੈ ਨਾ।
ਹੂੰ। ਇੱਥੇ ਆ।
ਇੱਥੇ ਗਾਵੇ ਵਾਹਵਾ ਹੈ। ਵੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਦੇ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਇਹ ਤਸਵੀਰਾਂ ਵਿੱਚ ਤਾਂ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਕੀ ਜਿਹੜਾ ਕਾਰਾ ਕੀਤਾ ਹੋਇਆ ਹੈ, ਕਿਵੇਂ ਤੂੜੀ ਵਾਂਗ ਕੁੱਤਰੇ ਹੋਏ ਨੇ ਇਹ 5-500 ਦੇ ਨੋਟ। ਪਤਾ ਨਹੀਂ ਇਸ ਦੀ ਕੀਮਤ ਕਿੰਨੀ ਹੋਵੇਗੀ। ਕਿਸਾਨ ਨੇ ਤੂੜੀ ਬਣਾਉਂਦੇ ਸਮੇਂ ਤੂੜੀ ਦੇ ਵਿੱਚ ਹੀ ਇਹ ਕੁਤਰ ਦਿੱਤੇ ਤੇ ਜਿਹੜਾ ਮਸ਼ੀਨ ਚਲਾ ਰਿਹਾ ਸੀ ਉਸਨੇ ਦੱਸਿਆ ਵੀ ਨਹੀਂ ਕਿ ਇਸ ਦੇ ਵਿੱਚ ਨੋਟ ਨੇ। ਤਾਂ ਤੂੜੀ ਦੇ ਵਿੱਚ ਨੋਟਾਂ ਦੀ ਜਿਹੜੀ ਟੁਕੜੇ ਨੇ, ਇਹ ਉਹਨਾਂ ਦੀ ਵੱਡੀ ਗਿਣਤੀ ਹੈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਹੈਰਾਨ ਨੇ ਲੋਕ ਉੱਥੇ ਦੇ ਦੇਖ ਕੇ, ਜਦੋਂ ਪਤਾ ਲੱਗਦਾ ਹੈ ਕਿ ਤੂੜੀ ਦੀ ਤਰ੍ਹਾਂ ਹੀ ਨੋਟ ਜਿਹੜੇ ਨੇ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਤਬਦੀਲ ਹੋ ਚੁੱਕੇ ਨੇ। ਪਤਾ ਨਹੀਂ ਕਿੰਨੀ ਇਹਨਾਂ ਦੀ ਕੀਮਤ ਹੋਏਗੀ। 5-500 ਦੇ ਨੋਟ ਨੇ ਤੇ ਇਹ ਨੋਟ ਕਿੱਥੋਂ ਆਏ ਨੇ, ਇਸ ਦੇ ਬਾਰੇ ਕੋਈ ਅਜੇ ਪਤਾ ਨਹੀਂ ਲੱਗ ਸਕਿਆ। ਫਿਲਹਾਲ ਇਸ ਦੀ ਜਾਂਚ ਜਾਰੀ ਹੈ। ਤਾਂ ਕਿਵੇਂ ਦੇਖ ਲਓ, ਛਾਂਟ ਛਾਂਟ ਕੇ ਜਿਹੜਾ ਨੇ ਉਹ ਨੋਟ ਜਿਹੜੇ ਨੇ ਉਹਦੇ ਵਿੱਚੋਂ ਨਿਕਾਲੇ ਜਾ ਰਹੇ ਨੇ, ਨਿੱਕੇ ਨਿੱਕੇ ਟੁਕੜੇ ਇਸ ਦੇ ਹੋ ਚੁੱਕੇ ਨੇ, ਤਾਂ ਨਹੀਂ ਪਤਾ ਲੱਗ ਰਿਹਾ। ਤੇ ਇਹ ਵੀ ਕਹਿ ਰਹੇ ਨੇ ਕਿ ਅਸਲੀ ਹੈ ਕਿ ਨਕਲੀ ਹੈ, ਤਾਂ ਹੁਣ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ ਕਿ ਇਹ ਨੋਟ ਕਿੱਥੋਂ ਆਏ ਨੇ, ਕਿੰਨੀ ਇਹਨਾਂ ਦੀ ਜਿਹੜੀ ਹੈ ਕਾਊਂਟ ਹੈ, ਕਿੰਨਾ ਕੀਮਤ ਹੈਗੀ ਹੈ ਤੇ ਇਹ ਅਸਲੀ ਨੇ ਕਿ ਨਕਲੀ। ਤਾਂ ਦੇਖ ਸਕਦੇ ਹੋ ਤੁਸੀਂ ਤੂੜੀ ਬਣਾਉਂਦੇ ਸਮੇਂ ਕਿਸ ਤਰੀਕੇ ਦੇ ਨਾਲ 5-500 ਦੇ ਨੋਟ ਜਿਹੜੇ ਨੇ ਉੱਥੇ ਖਿਲਾਰੇ ਪਏ ਨੇ, ਇੰਨਾ ਢੇਰ ਲੱਗ ਗਿਆ ਤੂੜੀ ਦੀ ਤਰ੍ਹਾਂ ਹੀ ਉਹਨਾਂ ਦੇ ਛੋਟੇ ਛੋਟੇ ਜਿਹੜੇ ਨੇ ਟੁਕੜੇ ਹੋ ਚੁੱਕੇ ਨੇ। ਇੱਕ ਵਾਰ ਦੁਬਾਰਾ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
500 ਦੇ ਨੋਟ ਹੀ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਹੀ ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ, ਸਾਨੂੰ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਹਨਾ।
ਹੂੰ।
ਇੱਥੇ ਗਾਵੇ ਵਾਹਵਾ ਹੈ, ਵੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਨੂੰ ਪਤਾ ਨਹੀਂ ਨਾਲੇ ਇਹ ਗੱਲ ਦਾ ਕੀ ਪਤਾ ਆਪਾਂ ਨੂੰ ਜੋ ਆਈ ਆ ਜਿਹੜਾ।
ਤਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਹੀ ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ।
ਪਤਾ ਨਹੀਂ ਅਸਲੀ ਕਿ ਨਕਲੀ, ਸਾਨੂੰ ਨਹੀਂ ਪਤਾ।
ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਹਨਾ।
ਹੂੰ।
ਇੱਥੇ ਗਾਵੇ ਵਾਹਵਾ ਹੈ, ਵੱਜੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਤੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਨੂੰ ਪਤਾ ਨਹੀਂ ਨਾਲੇ ਇਹ ਗੱਲ ਦਾ ਕੀ ਪਤਾ ਆਪਾਂ ਨੂੰ ਜੋ ਆਈ ਆ ਜਿਹੜਾ।